ਲਓ ਵੀ ਸੱਜਣੋ, ਤੁਹਾਡੇ ਲਈ ਇੱਕ ਗਾਂ ਦੀ ਵੀਡੀਓ ਲੈ ਕੇ ਆਏ ਆ। ਗਲਾਸੀ ਵਾਲਾ ਥਣ ਆ ਵਪਾਰੀ ਜੀ ਨੂੰ ਕਹਿੰਦੇ ਆ। 10 ਦਿਨ ਪਏ ਆ ਹਜੇ ਤੇ ਬਾਈਆਂ ਦਾ ਸੀਲ ਵੀ ਬਹੁਤ ਜ਼ਿਆਦਾ, ਸੀਲ ਠੰਡੀ ਦੀ ਫੁੱਲ ਗਰੰਟੀ ਆ ਬਾਈ ਜੀਆਂ ਦਾ। ਕਰਦੇ ਆ ਗੱਲ ਬਾਈ ਜੀ ਨਾਲ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel ਤੇ Facebook page Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ YouTube channel ਤੇ Facebook page ਨੂੰ ਲਾਈਕ ਫੋਲੋ ਨਹੀਂ ਕੀਤਾ, ਫੋਲੋ ਕਰੋ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਮੇਰੇ ਆਪਣੇ ਪਿੰਡ ਟੈਪੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਥੋੜੇ ਟਾਈਮ ਦੀ ਕੱਚੀ ਗਾਂ ਦੀ ਵੀਡੀਓ ਲੈ ਕੇ ਆਏ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਨੂੰ ਪੁੱਛਦੇ ਆ ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀਤਾ ਸਿੰਘ ਹੈ ਜੀ।
ਠੀਕ ਹੈ, ਮੋਬਾਈਲ ਨੰਬਰ ਦੱਸ ਦਿਓ ਆਪਣਾ।
94636824।
ਠੀਕ ਹੈ ਜੀ। ਜਿਹੜੀ ਬਈ ਆ ਗਾਂ ਖੜੀ ਹੈ, ਕਿੰਨਵੇਂ ਸੂਏ ਸੂਣਾ ਇੱਕ ਨੇ?
ਇਹ ਦੂਜੇ ਸੂਏ ਸੂਣਾ ਬਈ ਇਹਨੇ।
ਠੀਕ ਹੈ ਬਈ। ਕਿੰਨਾ ਟਾਈਮ ਪਿਆ ਜੀ?
ਇਹ 10 ਦਿਨ ਪਏ ਜੀ।
10 ਦਿਨ ਪਏ?
ਹਾਂਜੀ, ਹਫ਼ਤਾ 10 ਦਿਨ।
ਪਹਿਲਾਂ ਨੇ ਕਿੰਨਾ ਕੁ ਦਿੱਤਾ ਦੁੱਧ ਨੇ?
ਪਹਿਲਾਂ ਦੇ ਗਈ ਸੀ 17-18 ਲੀਟਰ ਦੁੱਧ ਦਿੱਤਾ ਜੀ ਪਹਿਲੇ।
ਪਹਿਲਾਂ ਨੇ। ਠੀਕ ਹੈ ਜੀ, ਠੀਕ ਹੈ। ਐਤਕੀਂ ਦੂਜੇ ਸੂਏ ਸੂਣਾ ਨੇ?
ਹਾਂਜੀ, ਦੂਜੇ ਸੂਏ ਸੂਣਾ ਜੀ।
ਠੀਕ ਹੈ। ਐਤਕੀਂ ਕਿੰਨੀ ਕੁ ਉਮੀਦ ਆ ਦੁੱਧ ਦੀ?
ਐਤਕੀ ਦੁੱਧ ਪਾ ਦੂਗੀ 18-19 ਲੀਟਰ ਦੇ ਲੀਟਰ ਤੇ ਪਾਊਗੀ।
ਠੀਕ ਹੈ ਜੀ। ਭਾਈ 10 ਦਿਨਾਂ ਦੀ ਕੱਚੀ ਆ?
ਹਾਂਜੀ, 10 ਦਿਨ ਦੀ ਕੱਚੀ ਹੈ ਜੀ।
ਕਿਸਾਨ ਵੀਰੋ, 10 ਦਿਨ ਦੀ ਅਜੇ ਕੱਚੀ ਆ। ਕਿਸ ਕੁਆਲਿਟੀ ਦੀ ਚੈੱਕ ਕਰ ਲਓ। ਥਣ ਬਹੁਤ ਸੋਹਣਾ ਲੱਗਾ ਦੋਸਤੋ, ਮੁੱਠੀ ਵਾਲਾ ਥਣ ਆ। ਬੈਕ ਤੋਂ ਹਵਾਨਾ ਚੈੱਕ ਕਰ ਸਕਦੇ ਆ। ਅਜੇ 10 ਦਿਨ ਪਏ ਆ। ਟਲ ਟੁਲ ਦੇਖ ਲਓ ਤੁਸੀਂ। ਤੋਰਾ ਚੈੱਕ ਕਰ ਸਕਦੇ ਹੋ ਦੋਸਤੋ, ਵੇਖੋ। ਬੰਦ ਹੋ ਗਈ। ਦੂਸਰੀ ਸਾਈਡ ਤੋਂ ਤੁਹਾਨੂੰ ਹਵਾਨਾ ਚੈੱਕ ਕਰਾ ਦੇਣਾ। ਇਧਰਲੀ ਸਾਈਡ ਤੋਂ ਵੀ ਚੈੱਕ, ਇਧਰਲੀ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਤੁਸੀਂ ਦੋਸਤੋ। ਬਹੁਤ ਠੰਡੀ ਸੀਲ ਆ, ਦੇਖੋ, ਚੈੱਕ ਕਰ ਸਕਦੇ ਤੁਸੀਂ।
ਜਿਵੇਂ ਮਰਜ਼ੀ ਹੱਥ ਲਾਈਏ, ਆਪਣਾ ਜਵਾਕ ਬੈਠੇ ਕੋਈ ਚੂਈ ਜਾਣ, ਕੋਈ ਚੱਕਰ।
ਕੋਈ ਚੈੱਕ ਕਰ ਸਕਦੇ ਫੇਸ ਕੁਆਲਿਟੀ ਦੀ। ਤੇ ਰੇਟ ਕੀ ਕਰਦੇ ਬਾਈ ਇਹਦਾ?
ਇਹਦਾ ਰੇਟ ਬਈ ਦੇਣ ਲੈਣ ਵਾਲੇ ਕਰਨਾ ਜੀ, 65,000 ਦੇ ਵਿੱਚੋਂ ਛੋਟ ਛੱਪੇ ਕਰਨਾ ਇਕੱਲਾ।
ਠੀਕ ਹੈ ਜੀ। ਕਿਸਾਨ ਵੀਰੋ, ਬਾਈ ਜੀ ਦੇ 65,000 ਰੁਪਈਆ ਇਹਦੀ ਡਿਮਾਂਡ ਆ, ਬਸ ਵਿੱਚੋਂ ਛੋਟ ਛੱਪਾ ਹੀ ਹੋਊਗਾ। ਤੇ ਐਤਕੀਂ 18-19 ਕਿਲੋ ਦੁੱਧ ਦੀ ਉਮੀਦ ਆ। ਥਣ ਬਹੁਤ ਸੋਹਣਾ ਲੱਗਾ ਦੋਸਤੋ, ਮੁੱਠੀ ਵਾਲਾ। ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।